ਕੀ ਹਾਲ ਆ ਦੋਸਤੋ? ਆਪਣਾ ਇੱਕ ਸੁਨੇਹਾ ਦੋਸਤੋ ਨਿੱਕਾ ਜਿਹਾ ਕਿ ਪਾਣੀ ਉਨਾ ਹੀ ਵਰਤੋ ਜਿੰਨੀ ਲੋੜ ਹੈ, ਕਿਉਂਕਿ ਦਿਨ ਬ ਦਿਨ ਪਾਣੀ ਦਾ ਲੈਵਲ ਨੀਵਾਂ ਹੁੰਦਾ ਜਾਂਦਾ। ਅਤੇ ਇਹ ਆਪਣਾ ਬਾਈ ਮਿਸਤਰੀ ਆਇਆ ਸੀ ਘਰੇ, ਇਸ ਤੋਂ ਆਪਾਂ 20 ਫੁੱਟ ਪਾਈਪ ਹੋਰ ਪਵਾਈ ਹੈ ਪਾਣੀ ਦੀ। ਦੋਸਤੋ, ਬਸ ਉਨੀ ਵਰਤੋਂ ਕਰੋ ਜਿੰਨੀ ਜ਼ਰੂਰਤ ਹੈ। ਅਤੇ ਘਰਾਂ ਦੀਆਂ ਮੋਟਰਾਂ ਦਾ ਜਦੋਂ ਇਹ ਹਾਲ ਹੋ ਚੁੱਕਾ ਹੈ ਅਤੇ ਦੋਸਤੋ, ਖੇਤਾਂ ਵਾਲੀਆਂ ਮੋਟਰਾਂ ਦਾ ਕੀ ਹੋਊਗਾ? ਅਤੇ ਬੇਨਤੀ ਆਪਣੇ ਹੱਥ ਜੋੜ ਕੇ ਕਿ ਪਾਣੀ ਉਨਾ ਹੀ ਵਰਤੋ ਜਿੰਨੀ ਲੋੜ ਹੈ। ਅਤੇ ਦਿਨ ਬ ਦਿਨ ਪਾਣੀ ਨੀਵਾਂ ਹੁੰਦਾ ਜਾ ਰਿਹਾ। ਆਪਣੇ ਆਸ ਗੁਆਂਢ ਦੇ ਵਿੱਚ ਵੀ ਦੋ ਮੋਟਰਾਂ ਦਾ ਪਾਣੀ ਘੱਟ ਚੁੱਕਿਆ ਸੀ, ਉਹਨਾਂ ਨੇ ਵੀ ਇਸੇ ਤਰ੍ਹਾਂ ਪਾਈਪਾਂ ਪਵਾਈਆਂ। ਅਤੇ ਕੱਲ੍ਹ ਆਪਣੀ ਮੋਟਰ ਵੀ ਖਰਾਬ ਹੋ ਚੁੱਕੀ ਸੀ, ਪਾਣੀ ਘੱਟ ਚੁੱਕਿਆ ਸੀਗਾ, ਅਤੇ ਅੱਜ 20 ਫੁੱਟ ਪਾਈਪ ਹੋਰ ਪਵਾਈ ਹੈ। ਆਪਣਾ ਸੁਨੇਹਾ ਹੀ ਇੱਕ ਕਿ ਜਿੰਨਾ ਘੱਟ ਹੋ ਸਕੇ ਵਰਤਣਾ ਤਾਂ ਪੈਂਦੀ ਹੈ, ਪਾਣੀ ਬਿਨਾਂ ਸਰਦਾ ਵੀ ਨਹੀਂ, ਅਤੇ ਲੋੜ ਮੁਤਾਬਕ ਹੀ ਵਰਤਿਆ ਜਾਵੇ ਦੋਸਤੋ, ਇੰਨਾ ਕੁ ਸੁਨੇਹਾ ਆਪਣਾ। ਅਤੇ ਇਹ ਬਾਈ ਆਇਆ ਸੀ, ਬਹੁਤ ਵਧੀਆ ਕੰਮ ਆ ਬਾਈ ਦਾ, ਕੁਲਦੀਪ ਸਿੰਘ ਨਿੱਕਾ, ਪਿੰਡ ਭੁੱਚੋ ਖੁਰਦ। ਬਹੁਤ ਹੀ ਵਧੀਆ ਕੰਮ ਆ ਬਾਈ ਦਾ ਅਤੇ ਪੈਸੇ ਵੀ ਬਿਲਕੁਲ ਵਿਚਾਰਾ ਜਾਇਜ਼ ਹੀ ਲੈਂਦਾ ਹੈ। ਅਤੇ ਧੰਨਵਾਦ ਜੀ। ਇੱਕ ਸੁਨੇਹਾ ਹੀ ਹੈ ਕਿ ਜਿੰਨਾ ਘੱਟ ਹੋ ਸਕੇ ਉਨਾ ਹੀ ਵਰਤੋ, ਲੋੜ ਮੁਤਾਬਕ ਹੀ ਵਰਤੋ। ਧੰਨਵਾਦ ਜੀ।